ਮੈਂ ਇਸ ਗੱਲ ਲਈ ਵੀ ਧੰਨਵਾਦੀ ਹਾਂ ਪ੍ਰਧਾਨ ਜੀ ਦਾ ਕਿ ਜਿਨ੍ਹਾਂ ਨੇ ਅੱਜ ਸਮੇਂ ਦੀ ਨਜ਼ਾਕਤ ਨੂੰ ਪਛਾਣਿਆ ਕਿ ਪੰਜਾਬ ਅੱਜ ਲੁੱਟਿਆ ਤੇ ਕੁੱਟਿਆ ਜਾ ਰਿਹਾ, ਪੰਜਾਬ ਦੀ ਆਰਥਿਕਤਾ ਤਬਾਹ ਹੋ ਰਹੀ ਹੈ, ਪੰਜਾਬ ਦਾ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਖਤਮ ਹੋ ਗਿਆ ਹੈ। ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਤਿਹਾਸ ਆ। ਜੇ ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਚਾਹੇ ਧਾਰਮਿਕ ਮਸਲੇ ਸੀ, ਚਾਹੇ ਰਾਜਨੀਤੀ ਸੀ, ਚਾਹੇ ਆਜ਼ਾਦੀ ਦੀ ਗੱਲ ਸੀ, ਵੱਡੀਆਂ ਲੜਾਈਆਂ ਲੜ ਕੇ ਜਿੱਤਾਂ ਹਾਸਲ ਕੀਤੀਆਂ। ਆਪਾਂ ਪਹਿਲੀ ਤਰੀਕ ਨੂੰ ਯਤਨ ਕਰੀਏ, ਆਪਣੀ ਇੱਕ ਇੱਕ ਵੋਟ ਤੱਕੜੀ ਦਾ ਬਟਨ ਦਬਾ ਕੇ ਜੋ ਮੇਰਾ ਦੂਜੇ ਨੰਬਰ ਤੇ ਨਿਸ਼ਾਨ ਵਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਪਾਓ। ਔਰ ਮੈਨੂੰ ਪੂਰਨ ਆਸ ਆ ਕਿ ਇਸ ਵਾਰੀ ਵੱਡੀ ਗਿਣਤੀ ਵਿੱਚ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਜਿੱਤ ਕੇ ਜਾਣਗੇ।
ਬਹੁਤ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਲੋਕ ਸਭਾ ਹਲਕੇ ਹੁਸ਼ਿਆਰਪੁਰ ਦੇ ਸਾਡੇ ਉਮੀਦਵਾਰ ਬਹੁਤ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ ਠੰਡਲ ਸਾਹਿਬ ਤੇ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬਿਰਾਜਮਾਨ ਵੱਖ-ਵੱਖ ਪਿੰਡਾਂ 'ਚੋਂ, ਸ਼ਹਿਰ ਤੋਂ ਪੁੱਜੇ ਤੁਸੀਂ ਵੱਡੀ ਗਿਣਤੀ 'ਚ ਨੌਜਵਾਨ ਵੀਰ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨਾਲ ਗੁਰੂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪ੍ਰਣ ਕਰਕੇ ਜਾਈਏ, ਤੁਸੀਂ ਹਮੇਸ਼ਾ ਮਾਣ ਦਿੱਤਾ, ਅਸੀਂ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਨੂੰ ਇਸ ਗੱਲ ਦਾ ਯਕੀਨ ਦਵਾਈਏ ਕਿ ਅਸੀਂ ਇਸ ਵਾਰ ਇਸ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਲੀਡ ਦੇ ਕੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਇਸ ਹਲਕੇ ਚੋਂ ਜਿਤਾ ਕੇ ਭੇਜਾਂਗੇ। ਮੇਰੀ ਗੱਲ ਦਾ ਜਿਹੜੇ ਲੋਕ ਸਹਿਮਤ ਹੋਣਗੇ, ਜੈਕਾਰੇ ਦੇ ਨਾਲ ਮੈਂ ਨਾਰਾ ਮਾਰਾਂਗਾ, ਤੁਸੀਂ ਦੋਵੇਂ ਹੱਥ ਖੜੇ ਕਰਕੇ ਨਾਅਰੇ ਦਾ ਜਵਾਬ ਦੇਣਾ। ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੋਹਣ ਸਿੰਘ ਠੰਡਲ। ਸ਼੍ਰੋ
ਮੁਕੇਰੀਆਂ ਦੇ ਹਰ ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਤਰੱਕੀ ਕਰਦਾ ਹੈ ਤੇ ਆਪਣੇ ਸਾਰੇ ਲੋਕ ਤਰੱਕੀ ਕਰਦੇ ਹੈ। ਸਰਕਾਰਾਂ ਬਣਾਈਆਂ ਇਸ ਲਈ ਬਣਾਈ ਦੀਆਂ ਕਿ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣ, ਪਰ ਆਪਾਂ ਕਈ ਵਾਰ ਐਜੇ ਫੈਸਲੇ ਲੈ ਜਾਂਦੇ ਆ ਜਿਹਦੇ ਨਾਲ ਸੂਬੇ ਨੂੰ ਅੱਗੇ ਲਿਜਾਉਣ ਦੀ ਬਜਾਏ ਆਪਾਂ ਸੂਬੇ ਨੂੰ ਪਿੱਛੇ ਧੱਕ ਦਿੰਦੇ ਆ। ਆਪਾਂ ਦੇਖਦੇ ਨਹੀਂ ਕਿਹੜਾ ਲੀਡਰ ਚੰਗਾ ਹੈ, ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਪੰਜਾਬ ਦੀ ਸੂਬੇ ਦੀ ਤਰੱਕੀ ਚਾਹੁੰਦੀ ਹੈ। ਇੱਕ ਗੱਲ ਸਪਸ਼ਟ ਹੈ, ਜਿਹੜੀਆਂ ਖੇਤਰੀ ਪਾਰਟੀਆਂ ਉਹ ਆਪਣੇ ਸੂਬੇ ਦੀ ਜ਼ਿਆਦੀ ਲੜਾਈ ਲੜਦੀਆਂ ਨੈਸ਼ਨਲ ਪਾਰਟੀਆਂ ਵਾਂਗੂ। ਨੈਸ਼ਨਲ ਪਾਰਟੀਆਂ ਦਾ ਏਜੰਡਾ ਹੋਰ ਹੁੰਦਾ, ਉਹ ਸੂਬੇ ਦੇ ਉੱਤੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਧੱਕੇ ਆਪਣੇ ਨਾਲ ਹੋਏ ਆ ਉਦੋਂ ਹੀ ਹੋਏ ਆ ਜਦੋਂ ਨੈਸ਼ਨਲ ਪਾਰਟੀਆਂ ਦਾ ਰਾਜ ਪੰਜਾਬ 'ਚ ਰਿਹਾ। ਜਿੰਨੇ ਥਰਮਲ ਪਲਾਂਟ ਹੈ ਬਿਜਲੀ ਦੇ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ ਪੰਜਾਬ 'ਚ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ, ਸਣੇ ਥੀਨ ਡੈਮ। ਆ ਤੁਰੀਆਂ ਸੜਕਾਂ ਦੇਖੋ, ਅੱਜ ਤੁਸੀਂ Mukerian ਤੋਂ ਅੰਮ੍ਰਿਤਸਰ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਬਠਿੰਡੇ ਜਾਂਦੇ ਹੋ, ਆ ਚਾਰ ਤੇ ਛੇ ਲੇਨ ਸੜਕਾਂ ਦਾ ਪੂਰੇ ਪੰਜਾਬ ਦਾ ਜਾਲ ਅਕਾਲੀ ਦਲ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਬਚਾ ਲਓ। ਆਪਾਂ ਪੱਲੇ ਪੈ ਗਏ ਐ ਜੇ ਮਾੜੇ ਬੰਦਿਆਂ ਦੇ, ਆ ਝਾੜੂ ਵਾਲੇ। ਤੁਸੀਂ ਉਮੀਦਵਾਰ ਤਾਂ ਦੇਖੇ ਹੀ ਨਹੀਂ, ਕੱਲਾ ਝਾੜੂ ਦੇਖਿਆ। ਜਿਹੜਾ ਆਉਂਦਾ ਸੀ ਝਾੜੂ, ਬਾਅਦ ਚ ਪਤਾ ਲੱਗਿਆ ਕਿ ਉਮੀਦਵਾਰ ਆ ਸੀ। ਆ ਇਲੈਕਸ਼ਨ ਨੂੰ ਇਲੈਕਸ਼ਨ ਨਾ ਸਮਝੋ ਕਿ ਵੋਟਾਂ ਪੈਣੀਆਂ, ਪੰਜਾਬ ਦੀ ਕਿਸਮਤ ਤੈਅ ਹੋਣੀ ਹੈ, ਕਿਉਂਕਿ ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਜਿਹਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਨੂੰ ਪਰਵਾਹ ਨਹੀਂ। ਉਹ ਨੰਬਰ ਲੈਣ ਵਾਸਤੇ ਆਉਂਦੇ ਆ ਕਿ ਦੋ ਐਮਪੀ ਜਿੱਤ ਜਾਣਗੇ ਸਾਡੇ, ਤਿੰਨ ਐਮਪੀ। ਤੁਸੀਂ ਦੇਖਿਆ ਹੋਣਾ ਪਾਰਲੀਮੈਂਟ ਪਿਛਲੀ ਵਾਰ ਵੀ ਜੇ ਬੰਦੀ ਸਿੱਖਾਂ ਦੀ ਆਵਾਜ਼ ਉਠਾਈ ਤਾਂ ਹਰ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਕਿਸਾਨੀ ਦੀ ਆਵਾਜ਼ ਉਠਾਈ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ, ਜੇ ਪੰਜਾਬ ਦੇ ਵਿੱਚ ਕਰਿਆਨੇ ਦੀ ਗੱਲ ਕੀਤੀ ਤਾਂ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਇੱਕ ਐਮਪੀ ਦੱਸ ਦਿਓ ਦੂਜੀਆਂ ਪਾਰਟੀਆਂ ਦਾ ਜਿਹੜੇ ਕਾਂਗਰਸ ਦੇ ਜੂਦੇ ਜਿੱਤੇ ਕੋਈ ਬੋਲੇ। ਸਾਬੀ ਜੀ ਮੇਰਾ ਵੀਰ ਹੈ, ਮੈਂ ਦੇਖਿਆ ਬੜੀ ਮਿਹਨਤ ਕੀਤੀ ਸਾਬੀ। ਉਹਨੂੰ ਹੁਸ਼ਿਆਰਪੁਰ ਵਾਲਿਓ ਐਕਟੀ ਕਮਾਲ ਕਰਦੇ ਹੋ, ਤੁਹਾਡੇ ਵਰਕਰਾਂ ਸਿਰ ਤੇ ਹੈ। ਪਰ ਮੈਂ ਤੁਹਾਨੂੰ ਇੰਨੀ ਦੱਸਦਾ, ਮੈਨੂੰ ਮਾਣ ਹੈ ਅਕਾਲੀ ਵਰਕਰਾਂ ਤੇ, ਆਪਣੇ ਵਰਗੇ ਵਰਕਰ ਕਿਸੇ ਕੋਲੇ ਨਹੀਂ।
ਸੋ ਨਿਹਾਲ,
ਪਰ ਆਪਣੇ ਵਰਕਰਾਂ 'ਚ ਇੱਕ ਬਿਮਾਰੀ ਵੀ ਹੈ, ਜੇ ਗੱਡੀ ਉਹਨਾਂ ਦੀ ਸਟਾਰਟ ਹੋ ਜੇ ਤਾਂ ਫਿਰ ਤਾਂ ਹਨੇਰੀ ਲਿਆ ਦਿੰਦੇ ਆ, ਜੇ ਸਟਾਰਟ ਨਾ ਕਰਨ ਫਿਰ ਬੈਕ ਗੇਅਰ ਵੀ ਲਾ ਦਿੰਦੇ ਆ। ਇਸ ਕਰਕੇ ਆਪਣਾ ਪੰਜਾਬ ਹੈ, ਆਪਣੀ ਪਾਰਟੀ ਹੈ, ਇਕੱਲੇ ਲੜ ਰਹੇ ਆ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਆ। ਸੋ ਸਾਰਿਆਂ ਨੂੰ ਵੋਟ ਹੈ, ਬੇਨਤੀ ਕਰਦਾ, ਤੱਕੜੀ ਚੋਣ ਨਿਸ਼ਾਨਾ, ਠੰਡਲ ਸਾਹਿਬ ਨੂੰ ਬਣਾਓ ਐਮਪੀ
ਸੋ ਨਿਹਾਲ, ਸ੍ਰੀ ਅਕਾਲ।
ਬਣਾਓਗੇ। ਤੇ ਸਾਬੀ ਦਾ ਵੀ ਟੈਸਟ ਹੈ ਤੇ ਠੰਡਲ ਸਾਹਿਬ ਦਾ ਵੀ ਟੈਸਟ ਹੈ, ਦੋਨਾਂ ਦੀ ਅਸੀਂ ਯਾਰ ਮੈਂ ਲਿਖਣੀ ਹੈ ਚਾਰ ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।